ਜਲੰਧਰ, ਇਸ ਗੁਰਦੁਆਰੇ 'ਚ ਹੋਈ ਬੇਅਦਬੀ, ਸੱਤ ਖਿਲਾਫ ਮਾਮਲਾ ਦਰਜ। ਜਲੰਧਰ ਦਿਹਾਤੀ ਖੇਤਰ ਅਧੀਨ ਆਉਂਦੇ ਜੰਡਿਆਲਾ 'ਚ ਇੱਕ ਨੌਜਵਾਨ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਸਬੰਧੀ ਜੰਡਿਆਲਾ ਪੁਲਿਸ ਨੇ ਸੱਤ ਵਿਅਕਤੀਆਂ ਖਿਲਾਫ ਕੇਸ ਦਰਜ ਕਰ ਲਿਆ ਹੈ। ਪੁਲਿਸ ਸ਼ਿਕਾਇਤ ਅਨੁਸਾਰ ਹਾਲ ਹੀ ਵਿੱਚ ਜੰਡਿਆਲਾ ਮੰਝਕੀ ਗੁਰਦੁਆਰਾ ਬਾਲਾ ਸਿੱਧ ਵਿਖੇ ਇੱਕ ਪ੍ਰਵਾਸੀ ਬਿਹਾਰ ਵਿਅਕਤੀ ਦੇ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਵਿੱਚ ਇੱਕ 16 ਤੋਂ 17 ਸਾਲ ਦਾ ਨੌਜਵਾਨ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਤੋਂ ਲੰਘਦਾ ਹੈ ਅਤੇ ਕੁਝ ਦੂਰੀ ਤੇ ਪਿਸ਼ਾਬ ਕਰਦਾ ਹੈ। ਇਸ ਤੋਂ ਬਾਅਦ ਨੌਜਵਾਨ ਨੇ ਪਿਸ਼ਾਬ ਕਰਨ ਤੋਂ ਬਾਅਦ ਆਪਣੇ ਹੱਥ ਨਹੀਂ ਧੋਤੇ, ਸਗੋਂ ਉਹੀ ਗੰਦੇ ਹੱਥ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਤੇ ਲਗਾ ਦਿੱਤੇ। ਇਸ ਦੌਰਾਨ ਨੌਜਵਾਨ ਨੇ ਜਦੋਂ ਉਹ ਬੇਇੱਜ਼ਤੀ ਕਰਕੇ ਜਾਣ ਲੱਗਾ ਤਾਂ ਉਸਨੇ ਉੱਥੇ ਪਏ ਪ੍ਰਸ਼ਾਦ ਦੇ ਡੱਬੇ ਵਿੱਚ ਮੱਛਰ ਭਜਾਉਣ ਵਾਲੀ ਦਵਾਈ ਦਾ ਛਿੜਕਾਅ ਕਰ ਦਿੱਤਾ। ਪੁਲਿਸ ਸ਼ਿਕਾਇਤ ਅਨੁਸਾਰ ਨੌਜਵਾਨ ਨੇ ਖੁਦ ਇਹਨਾਂ ਜੁਰਮਾਂ ਦਾ ਇਕਬਾਲ ਕੀਤਾ ਹੈ, ਜਿਸ ਤੋਂ ਬਾਅਦ ਵੀਡੀਓ ਵਾਇਰਲ ਹੋਣ ਤੋਂ ਬਾਅਦ ਪ੍ਰਬੰਧਕ ਕਮੇਟੀ ਨੇ ਮਾਮਲੇ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ। ਏਐਸਆਈ ਅਵਤਾਰ ਸਿੰਘ ਨੇ ਮੁਲਜ਼ਮਾਂ ਖਿਲਾਫ 299 BNS ਤਹਿਤ ਕੇਸ ਦਰਜ ਕਰ ਲਿਆ ਹੈ। ਸਿੰਘ ਨੇ ਮਾਮਲੇ ਸਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਮਾਮਲੇ ਸਬੰਧੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਬੇਅਦਬੀ ਲਈ ਪ੍ਰਬੰਧਕ ਕਮੇਟੀ ਅਤੇ ਗ੍ਰੰਥੀ ਵੀ ਜ਼ਿੰਮੇਵਾਰ ਹੋਣਗੇ। ਉਨ੍ਹਾਂ ਕਿਹਾ ਕਿ ਕਾਫੀ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਪ੍ਰਬੰਧਕ ਕਮੇਟੀ ਆਪਣਾ ਪੱਖ ਰੱਖਣ ਲਈ ਮੌਕੇ ਤੇ ਨਹੀਂ ਪਹੁੰਚੀ, ਜਿਸ ਤੋਂ ਬਾਅਦ ਸਿੰਘਾਂ ਨੇ ਫੈਸਲਾ ਕੀਤਾ ਹੈ ਕਿ ਜਦੋਂ ਤੱਕ ਨਵੀਂ ਕਮੇਟੀ ਨਹੀਂ ਬਣ ਜਾਂਦੀ, ਉਦੋਂ ਤੱਕ ਸੇਵਾਦਾਰ ਭਾਈ ਜੋਗਿੰਦਰ ਸਿੰਘ, ਦਲਬਾਰਾ ਸਿੰਘ, ਮੇਜਰ ਸਿੰਘ ਅਤੇ ਕੁਝ ਹੋਰ ਸਿੰਘ ਸਾਹਿਬਾਨ ਦੀ ਸੇਵਾ ਕਰਨਗੇ। ਅਜਿਹੇ 'ਚ ਜੇਕਰ ਗੁਰਦੁਆਰਾ ਸਾਹਿਬ 'ਚ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਦੀ ਜ਼ਿੰਮੇਵਾਰੀ ਇਹਨਾਂ ਸਿੰਘ ਸਾਹਿਬਾਨ ਤੇ ਹੋਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਗਿਆ, ਇਹੀ ਕਲੀਅਰ ਹੋਇਆ। ਉਹਨਾਂ ਨੇ ਚੋਰੀ ਦੀ ਬਣਾਉਣ ਦੀ ਕੋਸ਼ਿਸ਼ ਕੀਤੀ ਆ ਰਿਪੋਰਟ ਜਿਹੜੀ ਆ ਬੰਦੇ ਨੂੰ ਫੜਾਉਣ 'ਚ, ਤੇ ਜਿਹੜੇ ਛੁਡਾ ਕੇ ਲਗਾਇਆ ਉਹ ਵੀ ਚੋਰੀ ਦੇ ਆਧਾਰ ਤੇ ਮਤਲਬ ਛੁਡਾ ਕੇ ਲੈ ਗਏ ਆ। ਇਹ ਮਾਮਲਾ ਜਿਹੜਾ ਆ ਬੇਅਦਬੀ ਦਾ ਆ, ਉਹਦੇ ਨਾਲ ਦੀ ਨਾਲ ਸੰਗਤਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ 300 ਉਹ ਦਵਾਈ ਪਾ ਕੇ, ਹਿੱਟ ਪਾ ਕੇ, ਤੇ ਪਲੱਸ ਖੁਰਦ-ਬੁਰਦ ਕਰਨ ਦੀ ਵੀਡੀਓ ਡਿਲੀਟ ਕੀਤੀਆਂ ਗਈਆਂ। ਇਹ ਤਾਂ ਭਲਾ ਇਨਸਾਨ ਕੋਈ ਹੋਏਗਾ।
ਪਿੰਡ ਦੇ ਸਾਹਮਣੇ, ਇੱਕ ਮਿੰਟ ਜੀ, ਪਿੰਡ ਦੇ ਸਾਹਮਣੇ।
ਬਹੁਤ ਹੀ ਮੰਦਭਾਗੀ ਘਟਨਾ ਇਸ ਗੁਰਦੁਆਰਾ ਸਾਹਿਬ ਵਿਖੇ ਵਾਪਰੀ ਹੈ। ਜੰਡਿਆਲਾ ਪਿੰਡ, ਮੈਂ ਸਮਝਦਾ ਇਸ ਜ਼ਿਲ੍ਹੇ ਦੇ ਜਿਹੜੇ ਵੱਡੇ ਪਿੰਡ ਉਹਨਾਂ ਦੇ ਵਿੱਚ, ਜਲੰਧਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਹੈ ਤੇ ਗੁਰਦੁਆਰਾ ਸ਼੍ਰੀ ਬਾਬਾ ਸਿੱਧ ਜੀ। ਸੋ ਇੱਥੇ ਇੱਕ ਬੜੀ ਹੀ ਘਿਨਾਉਣੀ, ਮੈਂ ਸਮਝਦਾ ਅੱਤ ਦਰਜੇ ਦੀ ਘਿਨਾਉਣੀ ਘਟਨਾ ਵਾਪਰੀ 28 ਜੁਲਾਈ ਨੂੰ। ਇੱਕ ਇੱਥੇ ਪ੍ਰਵਾਸੀਆਂ ਦਾ ਬੱਚਾ, ਵੇਖੋ ਫਿਰ ਪ੍ਰਵਾਸੀਆਂ ਦੇ ਬੱਚਿਆਂ ਨੂੰ ਵਰਤਿਆ ਜਾਂਦਾ। ਮੈਂ ਅੱਗੇ ਵੀ ਇਹ ਗੱਲ ਕਈ ਵਾਰੀ ਕਰ ਚੁੱਕਾ, ਪ੍ਰਵਾਸੀਆਂ ਦੇ ਬੱਚੇ ਜਾਂ ਨੀਮ ਪਾਗਲ, ਉਹਨਾਂ ਨੂੰ ਟ੍ਰੇਸ ਆਊਟ ਕਰਕੇ ਉਹਨਾਂ ਨੂੰ ਵਰਤਦੇ ਨੇ। ਇੱਥੇ ਉਹਨੂੰ ਵਰਤਿਆ ਗਿਆ। ਮਹਾਰਾਜ ਤੋਂ ਮਾਫੀ ਮੰਗਦੇ ਹੋਏ ਮੈਂ ਅਗਲੀ ਗੱਲ ਕਹਿਣ ਲੱਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦੇ ਪ੍ਰਕਾਸ਼ ਸਥਾਨ ਦੇ ਨਾਲ ਬਿਲਕੁਲ ਉਹਨੇ ਪਿਸ਼ਾਬ ਕੀਤਾ ਤੇ ਫਿਰ ਬੜਾ ਬੇਖੌਫ, ਵੀਡੀਓ ਤੁਸੀਂ ਦੇਖ ਹੀ ਰਹੇ ਹੋਵੋਗੇ ਨਾਲ, ਬੜਾ ਬੇਖੌਫ ਹੋ ਕੇ ਉਹ ਉੱਥੇ 5-7 ਮਿੰਟ ਜਿਹੜਾ ਉਹ ਉੱਥੇ ਔਰ ਬੜੇ ਆਰਾਮ ਨਾਲ ਉਹ ਸਾਰਾ ਕੁਝ ਕਰਦਾ ਰਿਹਾ। ਓਨਾ ਹੀ ਗੰਦੇ, ਮਲੀਨ, ਗੰਦੇ ਹੱਥਾਂ ਦੇ ਨਾਲ ਮਹਾਰਾਜ ਦੇ ਅੰਗ ਉਹਨੇ ਛੋਹੇ ਨੇ। ਇੱਥੋਂ ਤੱਕ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਵੇਲੇ ਫੁੱਲੀਆਂ ਦਾ ਪ੍ਰਸ਼ਾਦ ਪਿਆ ਸੀ, ਉਹਦੇ 'ਚ ਇੱਕ ਹਿੱਟ ਜਿਹੜੀ ਇੱਥੇ ਰੱਖੀ ਸੀ ਮੱਛਰਾਂ ਮੁੱਛਰਾਂ ਵਾਸਤੇ, ਉਹ ਵੀ ਉਹਨੇ ਸਪਰੇਅ ਕੀਤੀ। ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਜਿਹੜਾ ਰਵੱਈਆ, ਉਹ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਸਾਹਮਣੇ ਆਇਆ। ਉਦੋਂ ਦਾ ਜਿਹੜਾ ਜਿੱਥੇ ਉਹਨਾਂ ਨੇ ਮਾਮਲਾ ਦਬਾਇਆ ਸੀ, ਉਹ ਬੱਚੇ ਨੂੰ ਵੀ ਭਜਾ ਦਿੱਤਾ ਹੋਇਆ ਪਿੰਡ ਤੋਂ। ਤੇ ਅੱਜ ਵੀ ਇੱਥੇ ਸਾਰੇ ਸਿੰਘ ਸਵੇਰ ਤੋਂ ਆਏ ਬੈਠੇ ਸੀ, 11 ਵਜੇ ਤੋਂ ਲੈ ਕੇ ਹੁਣ ਰਾਤ ਦੇ 8 ਵੱਜ ਚੁੱਕੇ ਨੇ, ਕਮੇਟੀ ਦਾ ਕੋਈ ਵੀ ਮੈਂਬਰ ਸਾਹਮਣੇ ਨਹੀਂ ਆਇਆ। ਸੋ ਇਹ ਅੱਤ ਦਰਜੇ ਦੀ ਗੈਰ ਜ਼ਿੰਮੇਵਾਰਾਨਾ ਹਰਕਤ ਜਿਹੜੀ ਹੈ, ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਹੋਈ ਹੈ। ਸੋ ਅੱਜ ਬੜੇ ਹੀ ਭਾਰੀ ਮਨ ਦੇ ਨਾਲ, ਸੋ ਜਿਹੜੇ ਸਟਿੱਕਰ ਅਸੀਂ ਤਿਆਰ ਕਰਵਾ ਰਹੇ ਸੀ, ਉਹ ਵੀ ਹੁਣ ਅਗਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਰੇ ਸਿੰਘ ਇਕੱਠੇ ਹੋਏ ਨੇ। ਸੋ ਪ੍ਰਬੰਧਕਾਂ ਨੂੰ ਬੇਨਤੀ ਆ ਭਾਈ, ਇਹ ਕੋਈ ਚੌਧਰ ਚਮਕਾਉਣ ਦਾ ਵੇਲਾ ਨਹੀਂ। ਜੇ ਸੇਵਾ ਕਰ ਸਕਦੇ ਹੋ ਤੇ ਕਰੋ, ਨਹੀਂ ਕਰ ਸਕਦੇ ਤੇ ਯੋਗ ਬੰਦਿਆਂ ਨੂੰ ਅੱਗੇ ਆਉਣ ਦਿਓ। ਇੱਥੇ ਵੀ ਹੁਣ ਜਿਹੜਾ ਫੈਸਲਾ ਲਿਆ ਗਿਆ, ਉਹ ਸੰਗਤ ਜੀ ਆਪ ਜੀ ਦੇ ਸਾਹਮਣੇ ਸਿੰਘ ਰੱਖਣਗੇ।
ਪਿਆ ਆ ਕਬਜ਼ੇ 'ਚ ਪਿਆ ਆ ਇੱਥੇ?
ਪ੍ਰਸ਼ਾਦ ਹੈ।
ਸਾਹਿਬ ਇੱਥੇ ਹੀ ਹੋਣਾ।
ਜਿਹੜੀ ਗੱਲ ਕੱਲ੍ਹ ਵੀ ਹੋਈ ਆ, ਜੇ ਕੋਈ ਇਦਾਂ ਦੀ ਗੱਲ ਆ ਜਾਂਦੀ, ਜਿਹੜੀ ਮੂਵੀ ਦੇਖੀ ਆ ਤੁਸੀਂ ਵੀ ਦੇਖ ਲਓ, ਮੇਰੇ ਕੋਲ ਵੀ ਪਈ ਆ, ਉਹਦੇ 'ਚ ਕਿਤੇ ਸਪਰੇਅ ਦਾ ਨਹੀਂ ਆਇਆ। ਠੀਕ ਹੈ ਜੀ, ਜੇ ਗੁਰੂ ਘਰ ਬੈਠੇ ਆ ਤੇ ਉਹ ਗੱਲ ਉਹ ਫਿਰ
ਹਾਂ, ਜਿਹੜੀ ਨਿਆਂ ਦੀ ਹੋਣੀ ਚਾਹੀਦੀ।
ਦੇਖੋ ਜੀ, ਮੈਂ ਦੱਸਦਾ ਸੂਰੀ, ਸੂਰੀ ਸਾਹਿਬ, ਇੱਕੋ ਮਿੰਟ, ਇੱਕੋ ਮਿੰਟ, ਹੁਣ ਇੱਕੋ ਮਿੰਟ।
ਇੱਕ ਮਿੰਟ।
ਤੁਹਾਡੇ ਕੋਲ ਗੱਲ 28 ਤਰੀਕ ਨੂੰ ਆਈ ਨਾ?
ਨਹੀਂ ਜੀ।
ਕਿਉਂ ਨਹੀਂ ਆਈ? ਇੱਥੇ ਬੰਦੇ ਮੰਨ ਕੇ ਗਏ ਤਾਂ ਮੇਰੇ ਸਾਹਮਣੇ ਉੱਥੋਂ ਬੰਦਾ ਤੁਹਾਨੂੰ ਨਹਿਰ ਤੋਂ ਫੜਾਇਆ ਉਹਨੇ।
28 ਤਰੀਕ ਨੂੰ ਬਾਬਾ ਜੀ ਦੱਸਿਆ ਤਾਂ ਜਿਹੜੀ ਮੈਟਰ ਦੱਸਿਆ ਸਾਨੂੰ ਉਹਨਾਂ ਨੇ।
ਜਸਵੀਰ ਚੰਦ, ਨਹੀਂ, ਨਹੀਂ, ਜਸਵੀਰ ਚੰਦ ਉੱਥੇ ਮੌਕੇ ਤੇ ਸੀਗਾ।
ਜਿਹੜੀ ਕਾਰ ਸਰ
ਬਲਜੀਤ ਨੇ ਇਹਦਾ ਬਿਆਨ ਦਿੱਤੇ, ਹੁਣ ਇੱਥੇ 28 ਦਾ ਮਾਮਲਾ, 28 ਨੂੰ ਤੁਹਾਡੇ ਧਿਆਨ ਚ, ਇੱਕੋ ਮਿੰਟ, ਇੱਕ ਮਿੰਟ, ਇਹ ਨਹੀਂ ਗੱਲ।
ਇੱਕ ਮਿੰਟ ਬਾਬਾ ਜੀ ਸੁਣੋ।
28 ਨੂੰ ਤਾਂ ਗਈ ਨਹੀਂ ਗੱਲ।
ਕਿਉਂ ਨਹੀਂ 28 ਨੂੰ ਲਿਆ?
28 ਨੂੰ ਆ ਗੱਲ ਨਹੀਂ ਦੱਸੀ ਵੀ ਇੱਥੇ ਵੀ।
ਹਾਂ ਬਾਬਾ ਜੀ, 28 ਨੂੰ ਇਹ ਥੋੜਾ ਪਤਾ ਸੀ ਬੇਅਦਬੀ ਹੋਈ ਹੈ, ਚੋਰੀ ਦਾ ਇਹਨਾਂ ਨੂੰ ਪਤਾ। ਬਾਬਾ ਜੀ, ਸਾਰੀ ਗੱਲ ਕਲੀਅਰ ਹੋ ਗਈ।